ਅੰਤਰਰਾਸ਼ਟਰੀ ਕਬੱਡੀ ਖਿਡਾਰੀ ਅਤੇ ਹਲਕਾ ਘਨੌਰ ਤੋਂ ਵਿਧਾਇਕ ਗੁਰਲਾਲ ਘਨੌਰ ਨੂੰ ਸਰਬ ਸੰਮਤੀ ਨਾਲ ਕਬੱਡੀ ਐਸੋਸੀਏਸ਼ਨ ਪੰਜਾਬ ਦਾ ਪ੍ਰਧਾਨ ਚੁਣਿਆ ਗਿਆ ਹੈ। ਐਸੋਸੀਏਸ਼ਨ ਦੇ ਸਮੂਹ ਮੈਂਬਰਾਂ ਨੇ ਰਾਜਪੁਰਾ ਵਿਖੇ ਕੀਤੀ ਮੀਟਿੰਗ ਦੌਰਾਨ ਇਹ ਚੋਣ ਸਰਬਸੰਮਤੀ ਨਾਲ ਕੀਤੀ ਹੈ। ਇਸ ਮੌਕੇ ਤਜਿੰਦਰ ਸਿੰਘ ਮਿੱਡੂਖੇੜਾ ਨੂੰ ਜਨਰਲ ਸਕੱਤਰ ਚੁਣਿਆ ਗਿਆ। ਕਬੱਡੀ ਐਸੋਸੀਏਸ਼ਨ ਪੰਜਾਬ ਦੀ ਇਹ ਚੋਣ ਮੁੱਖ ਚੋਣ ਅਧਿਕਾਰੀ ਦਲ ਸਿੰਘ ਬਰਾੜ, ਚੋਣ ਅਬਜ਼ਰਵਰ ਉਪਕਾਰ ਸਿੰਘ ਵਿਰਕ ਅਤੇ ਜ਼ਿਲ੍ਹਾ ਖੇਡ ਅਫਸਰ ਪਟਿਆਲਾ ਹਰਪਿੰਦਰ ਸਿੰਘ ਦੀ ਅਗਵਾਈ ਵਿੱਚ ਹੋਈ ਹੈ, ਜਿਸ ਵਿੱਚ ਪੰਜਾਬ ਦੇ ਕੁੱਲ 23 ਜ਼ਿਲ੍ਹਿਆਂ ਵਿੱਚੋਂ 18 ਜ਼ਿਲ੍ਹਿਆਂ ਦੇ 36 ਮੈਂਬਰਾਂ ਨੇ ਆਪਣੀ ਹਾਜ਼ਰੀ ਦਰਜ ਕਰਵਾਈ ਹੈ।
ਬਹੁਤ ਬਹੁਤ ਧੰਨਵਾਦ ਜੀ। ਪੰਜਾਬ ਕਬੱਡੀ ਐਸੋਸੀਏਸ਼ਨ ਪੰਜਾਬ ਦੀ ਜਿਹੜੀ ਅੱਜ ਚੋਣ ਹੋਈ ਹੈ, ਜਿਸ ਦੇ ਵਿੱਚ ਆਲਮੋਸਟ ਸਰਬਸੰਮਤੀ ਵਾਂਗੂ ਹੀ ਪ੍ਰਧਾਨ ਦੀ ਅਤੇ ਸੈਕਟਰੀ ਦੀ ਚੋਣ ਜਿਹੜੀ ਕੀਤੀ ਗਈ, ਬਾਕੀ ਸਾਰੇ ਅਹੁਦਿਆਂ ਦੀ ਵੀ ਚੋਣ ਕੀਤੀ ਗਈ, ਜਿਸ ਦੇ ਵਿੱਚ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ। ਸੈਕਟਰੀ ਦਾ ਅਹੁਦਾ ਜਿਹੜਾ ਤੇਜਿੰਦਰ ਸਿੰਘ ਜੀ ਮਿੱਡੂ ਖੇੜਾ ਸਾਹਿਬ ਨੂੰ ਦਿੱਤਾ ਗਿਆ। ਸੋ ਥੱਲੇ ਉਹ ਲੰਚ ਕਰਦੇ ਨੇ ਪਏ, ਉਹ ਵੀ ਆ ਜਾਂਦੇ ਨੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸਰ, ਕਿੰਨੇ ਮੈਂਬਰਾਂ ਵੱਲੋਂ ਅੱਜ ਜਿਹੜੀ ਇਹ ਚੋਣ ਪ੍ਰਕਿਰਿਆ ਜਿਹੜੀ ਅਪਣਾਈ ਗਈ?
ਤਕਰੀਬਨ ਜਿਹੜੇ ਸਾਰੇ ਪੰਜਾਬ ਦੇ ਨੇ ਉਹ ਕਹਿ ਲਓ ਵੀ 23 ਜ਼ਿਲ੍ਹਿਆਂ ਦੇ 46 ਮੈਂਬਰ ਨੇ। ਤਕਰੀਬਨ 95% ਵਾਂਗੂ ਜਿਹੜੇ ਮੈਂਬਰ ਸੀਗੇ ਉਹ ਹਾਜ਼ਰ ਨੇ। ਸੋ ਥੱਲੇ ਨੇ ਤੁਹਾਨੂੰ ਮਿਲ ਵੀ ਲੈਂਦੇ ਆ ਸਾਰੇ। ਤਕਰੀਬਨ ਜਿਹੜੀ ਬਹੁਤ ਸੋਹਣਾ ਕਹਿ ਲਓ ਵੀ ਪੀਸਫੁਲੀ।
ਤੁਹਾਨੂੰ ਜਿਹੜੀ ਜ਼ਿੰਮੇਵਾਰੀ ਅੱਜ ਮਿਲੀ ਹੈ, ਫਿਰ ਅੱਗੇ ਤੁਸੀਂ ਅਗਾਂਹ ਕੀ ਅਪਣਾਓਗੇ?
ਸਾਰੇ ਪੰਜਾਬ ਦੇ ਵਿੱਚ ਹੀ ਕਬੱਡੀ ਖੇਡੀ ਜਾਂਦੀ ਹੈ ਤੇ ਜਿਹੜੀਆਂ ਲੋੜ ਹੈ ਕਿ ਜਿਹੜੀ ਕਬੱਡੀ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਰਕਸ ਸਟਾਈਲ ਕਬੱਡੀ ਜਿਹੜੀ ਇੰਗਲੈਂਡ, ਕੈਨੇਡਾ, ਅਮਰੀਕਾ 'ਚ ਖੇਡੀ ਜਾਂਦੀ, ਪਰ ਇਹਦੇ ਜਿਹੜੇ ਰੈਕੋਗਨਾਈਜ਼ ਟੂਰਨਾਮੈਂਟ ਨੇ ਉਹ ਵੀ ਕਰਾਏ ਜਾਣ। ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹਲਕਾ ਘਨੌਰ ਦੇ ਵੋਟਰਾਂ ਸਪੋਰਟਰਾਂ ਦਾ, ਜਿਨ੍ਹਾਂ ਨੇ ਪਹਿਲਾਂ ਐਮਐਲਏ ਬਣਾਇਆ, ਅੱਜ ਪੰਜਾਬ ਦੇ ਸਾਰੇ ਸਪੋਰਟਸ ਲਵਰ ਜਿਹੜੇ ਬੰਦੇ ਨੇ, ਸੋ ਜਿਨ੍ਹਾਂ ਨੇ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਦੇ ਨਾਲ ਨਿਵਾਜਿਆ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ।
ਕਿੰਨੀ ਦੇਰ ਬਾਅਦ ਚੋਣ ਹੋਈ ਹੈ ਜੀ?
ਇਹ 4 ਸਾਲ ਬਾਅਦ ਚੋਣ ਹੁੰਦੀ ਹੈ ਜੀ ਤੇ ਤਕਰੀਬਨ ਬੜਾ ਲੰਮਾ ਸਮਾਂ ਪਹਿਲਾਂ ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਸਾਹਿਬ ਪ੍ਰਧਾਨ ਸਾਹਿਬ ਰਹੇ ਨੇ ਜੀ, ਤੇ ਅਮਨ ਜਿਹੜਾ ਮੱਲੀ ਮੁੰਡਾ ਫਰੀਦਕੋਟ ਤੋਂ, ਉਹਨਾਂ ਦੇ ਪਹਿਲਾਂ ਫਾਦਰ ਸਾਹਿਬ ਗੁਰਦੀਪ ਸਿੰਘ ਮੱਲੀ ਸੈਕਟਰੀ ਹੁੰਦੇ ਸੀ, ਪਰ ਉਹਨਾਂ ਦੀ ਜਿਹੜੀ ਟਰਮ, ਜਿਹੜੀ ਟੈਨਿਓਰ ਜਿਹੜੀ ਪੂਰੀ ਹੋ ਗਈ ਸੀ, ਇਸ ਲਈ ਅੱਜ ਦੁਬਾਰਾ ਜਿਹੜੀ ਇਹ ਚੋਣ ਕਰਾਈ।
ਪ੍ਰਧਾਨ ਜੀ, ਤੁਹਾਨੂੰ ਇਲਾਕੇ ਦੇ ਵਿੱਚ ਜਿਹੜੇ ਪਹਿਲਵਾਨ ਹੈਗੇ ਆ, ਉਹਨਾਂ ਬਾਰੇ ਕੀ ਹੁਣ ਤੁਹਾਡਾ ਸੰਦੇਸ਼ ਹੋਊਗਾ?
ਇਹ ਜ਼ਿੰਮੇਵਾਰੀ ਜਿਹੜੀ ਇੱਕ ਇਲਾਕੇ ਦੀ ਨਹੀਂ, ਇਹ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਹੈ। ਜਿਹੜੀ ਕਬੱਡੀ ਹੈ ਨੈਸ਼ਨਲ ਸਟਾਈਲ 'ਚ ਉਹ ਬੱਚੇ ਨੇ, ਬੱਚੀਆਂ ਨੇ, ਸਾਡੀਆਂ ਧੀਆਂ ਭੈਣਾਂ ਨੇ, ਉਹਨਾਂ ਸਾਰਿਆਂ ਦੀ ਜਿਹੜੀ ਇਹ ਜ਼ਿੰਮੇਵਾਰੀ ਹੈ। ਸੋ ਆਪਾਂ ਬਹੁਤ ਸੋਹਣੀ ਜ਼ਿੰਮੇਵਾਰੀ ਨੂੰ ਨਿਭਾਵਾਂਗੇ। ਆਸ ਕਰਦੇ ਹਾਂ ਕਿ ਜਿਹੜੀ ਨਵੀਂ ਕੋਈ ਨਾ ਕੋਈ ਕਬੱਡੀ ਦੇ ਲਈ ਇੱਕ ਨਵੀਂ ਸੁਗਾਤ ਲੈ ਕੇ ਆਈਏ, ਜਿਹਦੇ ਨਾਲ ਕਬੱਡੀ ਦੇ ਵਿੱਚ ਹੋਰ ਜਿਹੜਾ ਸੁਧਾਰ ਕੀਤਾ ਜਾ ਸਕੇ, ਹਲਕੇ ਘਨੌਰ ਦੇ ਵਿੱਚ ਜਿਹੜਾ ਕੋਈ ਵਧੀਆ ਇੱਕ ਟੂਰਨਾਮੈਂਟ ਕਰਾਇਆ ਜਾਵੇ। ਆਸ ਕਰਦੇ ਹਾਂ ਕਿ ਤੁਹਾਡੇ ਮੀਡੀਆ ਦੇ ਜ਼ਰੀਏ ਮੈਂ ਤੁਹਾਡਾ ਪੰਜਾਬ ਨਿਵਾਸੀਆਂ ਦਾ, ਤੁਹਾਡੇ ਮੀਡੀਆ ਵਾਲੇ ਭਰਾਵਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਆਉਣ ਵਾਲਾ ਸਮਾਂ ਜਿਹੜਾ ਕਬੱਡੀ ਲਈ ਬਹੁਤ ਬਿਹਤਰ।
ਹਾਂਜੀ, ਤਕਰੀਬਨ ਅੱਜ 13 ਦੇ ਕਰੀਬ ਜਿਹੜੇ ਅਹੁਦੇਦਾਰਾਂ ਦੀ ਚੋਣ ਹੋਈ ਹੈ।
ਕਿੰਨੇ ਅਹੁਦੇ ਦੀ ਚੋਣ ਹੋਈ ਹੈ? ਕਿੰਨੇ ਅਹੁਦੇਦਾਰ ਚੁਣੇ ਗਏ?
ਕੁਝ ਨੋਮੀਨੇਟਡ ਅਹੁਦੇ ਜਿਹੜੇ ਉਹ ਬਾਅਦ ਦੇ ਵਿੱਚ ਪਹਿਲੀ ਮੀਟਿੰਗ ਦੇ ਵਿੱਚ ਹੋ ਜਾਂਦੇ ਹੁੰਦੇ ਆ। ਉਹ ਪਹਿਲੀ ਮੀਟਿੰਗ ਦੇ ਵਿੱਚ ਜਿਹੜੇ ਅਹੁਦੇ ਮੇਨ ਜਿਹੜੇ ਤਿੰਨ ਅਹੁਦੇ, ਚਾਰ ਮੇਨ ਹੁੰਦੇ ਆ, ਪ੍ਰਧਾਨ ਸਾਹਿਬ ਦਾ, ਸੈਕਟਰੀ ਸਾਹਿਬਾਨ ਦਾ, ਚੇਅਰਮੈਨ ਦਾ ਤੇ ਜਿਹੜੇ ਖਜ਼ਾਨਚੀ ਸਾਹਿਬਾਨ ਦਾ। ਬਾਕੀ ਵੀ ਜਿਹੜੇ ਵਾਈਸ ਪ੍ਰਧਾਨ ਜਾਂ ਵਾਈਸ ਚੇਅਰਮੈਨ ਚੁਣੇ ਜਾਂਦੇ ਨੇ, ਉਹ ਅਗਲੀਆਂ ਮੀਟਿੰਗਾਂ ਦੇ ਵਿੱਚ ਹੋਰ ਵੀ ਚੁਣੇ।
ਪ੍ਰਧਾਨ ਜੀ, ਤੁਹਾਨੂੰ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਮਿਲ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਤੁਹਾਡੀ ਸਾਰਿਆਂ ਦੀ ਭਰਾਵਾਂ ਦੀ ਕਿਰਪਾ ਦੇ ਨਾਲ ਪੰਜਾਬ ਦੀ ਜਿਹੜੀ ਕਬੱਡੀ ਦੀ ਐਸੋਸੀਏਸ਼ਨ ਦੀ ਜ਼ਿੰਮੇਵਾਰੀ ਮਿਲੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।